ਚਾਰ ਪੰਜ ਲੱਖ ਤੇ ਥੱਲੇ ਆ ਗਏ ਜੀ, ਕਰਜ਼ੇ ਦੇ ਥੱਲੇ।
ਹੂੰ ਹੂੰ
ਪੈਲੀ ਵੀ ਠੇਕੇ ਤੇ, ਉਹ ਵੀ ਸਾਰੀ ਡੁੱਬ ਲੱਭ ਗਈ, ਪੱਠਾ ਡੱਕਾ ਸਭ ਖਤਮ ਹੋ ਗਿਆ ਜੀ।
ਹੂੰ
ਗਰੀਬ ਆ ਅਸੀਂ, ਸਾਡੀ ਨਾ ਕੋਈ ਜ਼ਮੀਨ ਹੈ ਨਾ ਕੁਛ, ਮਾਲ ਡੰਗਰ ਤੇ ਹੀ ਅਸੀਂ ਜਾਂ ਬੱਚੇ ਜਿਹੜਾ ਦਿਹਾੜੀ ਦੱਪਾ ਕਰਦੇ ਨੇ।
ਹੂੰ ਹੂੰ
ਹਾਂਜੀ, ਬਹੁਤ ਔਖਾ ਗੁਜ਼ਾਰਾ ਹੁੰਦਾ। ਹੁਣ ਪੰਜ ਲੱਖ ਦੇ ਥੱਲੇ ਆਏ ਤੇ ਲੈ ਭਰਨਾ ਕਿੱਥੋਂ?
ਹੂੰ ਮਾਲ ਡੰਗਰ ਤਾਂ ਜਿਹੜਾ ਹੁਣ ਸਾਹਮਣੇ ਬੈਠਾ ਹੈ, ਪੱਠਾ ਅ, ਡੁੱਬ ਗਏ ਨੇ, ਖਤਮ ਹੋ ਗਏ ਨੇ।
ਕੁਛ ਵੀ ਨੀ, ਵਿਚਾਰੀਆਂ ਭੁੱਖੀਆਂ ਬੈਠੀਆਂ, ਪੰਡ ਪੰਡ ਤੂੜੀ ਦੀ ਸ਼ਹਿਰੋਂ ਲਿਆ ਕੇ ਪਾਉਣ ਡਏ, ਕਿਸੇ ਨੇ ਪੁੱਛਿਆ ਆਣ ਕੇ ਕੱਲ ਦਾ।
ਹੂੰ ਤੂੜੀ ਵੀ ਰੁੜ ਗਈ।
ਤੂੜੀ ਵੀ ਰੁੜ ਗਈ।
ਤੇ ਡੰਗਰਾਂ ਰੀ ਅਜੇ ਕੋਈ ਨਹੀਂ ਆ ਰਿਹਾ, ਕੁਛ ਵੀ ਨਹੀਂ ਆ ਰਿਹਾ।
ਹੂੰ ਹੂੰ
ਨਹੀਂ ਅਗਾਂਹ ਲਈ ਜਾਂਦੇ ਨੇ ਹੱਦ ਡੰਗਰ ਨਾ ਪਾਣੀ ਪੀ ਸਕਦੇ ਨਾ ਕੁਛ ਵੀ ਨਹੀਂ, ਭੁੱਖੇ ਤਰਿਆਏ ਖੜੇ ਨੇ। ਕਮਰਿਆਂ ਦੇ ਵਿੱਚ ਪਾਣੀ ਪੈ ਗਿਆ, ਸਾਰਾ ਕੁਛ ਹੀ ਲੁੜ ਗਿਆ।
ਹੂੰ
ਤੇ ਮਸੇ ਬਾਲ ਬੱਚੇ ਨੂੰ ਕੱਢ ਕੇ ਲਿਆਂਦਾ, ਮਾਲ ਨੂੰ ਲਿਆਂਦਾ, ਬੜਾ ਮੰਦੇ ਹਾਲ ਹੋ ਗਿਆ ਸੀ। ਹੁਣ ਉਹਨਾਂ ਨੂੰ ਪਤਾ ਲੱਗਾ ਵੀ ਸੜਕਾਂ ਤੇ ਬੈਠੇ ਨੇ, ਕਿੱਥੇ ਬੈਠੇ ਨੇ, ਹੁਣ ਹੱਦ ਰਸਨ ਮਗਰ ਆ ਆ ਰਿਹਾ ਹੈ।
ਅੰਦਰ ਪਾਣੀ ਵੜ ਕੇ ਥਾਵਾਂ ਬਹਿ ਗਈਆਂ, ਦਾਣੇ ਲੁੜ੍ਹ ਗਏ। ਬਾਲ ਬੱਚਾ ਕੱਢਿਆ ਰਾਤ ਦੇ ਇੱਕ ਵਜੇ, ਉਹ ਬੱਸ ਗਈ ਇੱਥੋਂ ਉੱਤੇ ਚੜਾ ਕੇ ਲੈ ਆਂਦਾ ਨੇ ਬਾਹਰ ਕੇ ਸਕੂਲ ਵਿੱਚ। ਅਸੀਂ ਪਸ਼ੂ ਲੈ ਕੇ ਬੈਠੇ ਇੱਥੇ ਬਾਹਰ ਰੋਡ ਤੇ।
ਕਿੰਨੇ ਦਿਨ ਹੋ ਗਏ ਬੈਠੇ ਨੂੰ?
ਅੱਜ ਹੋ ਗਿਆ ਚੌਥਾ ਦਿਨ।
ਅਸੀਂ ਇਸ ਵੇਲੇ ਹੁਸੈਨੀਵਾਲਾ ਸਰਹੱਦ ਤੇ ਮੌਜੂਦ ਆ, ਜਿੱਥੇ ਸਤਲੁਜ ਦਰਿਆ ਨੇ ਤਬਾਹੀ ਮਚਾ ਰੱਖੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਜਗ੍ਹਾ ਦੇ ਉੱਪਰ ਇਸ ਘਰ ਦੇ ਵਿੱਚ ਪਾਣੀ ਵੜ ਗਿਆ ਸੀਗਾ ਔਰ ਇਸ ਜਿਹੜਾ ਪਰਿਵਾਰ ਹੈ ਇਹ ਦੱਸਦਾ ਕਿ ਉਸ ਵੇਲੇ ਔਰ ਅੱਜ ਦੋ ਫੁੱਟ ਪਾਣੀ ਜਿਹੜਾ ਉਹ ਉੱਪਰ ਉੱਠ ਚੁੱਕਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਸਤਲੁਜ ਦਰਿਆ ਦੀ ਜਿਹੜੀ ਮਾਰ ਆ ਉਹ ਇਹਨਾਂ ਘਰਾਂ ਤੱਕ ਵੀ ਪਹੁੰਚ ਚੁੱਕੀ ਆ ਔਰ ਇਸ ਦੇ ਪਾਰ ਸਤਲੁਜ ਦਰਿਆ ਜਿਹੜਾ ਉਹ ਵਗ ਰਿਹਾ। ਇੱਥੇ ਨਾਲ ਕੁਝ ਲੋਕ ਵੀ ਬੈਠੇ ਹੋਏ ਨੇ ਸੜਕ ਦੇ ਉੱਪਰ, ਜਿਹੜੇ ਸਤਲੁਜ ਦਰਿਆ ਦੇ ਪਰਲੇ ਪਾਸੇ ਰਹਿੰਦੇ ਸੀ ਔਰ ਉਹ ਆਪਣਾ ਘਰ-ਬਾਰ ਛੱਡ ਕੇ ਇਸ ਸੜਕ ਦੇ ਉੱਪਰ ਮੌਜੂਦ ਨੇ। ਤਾਂ ਗੱਲਬਾਤ ਕਰਦੇ ਆ। ਭਾਜੀ, ਤੁਹਾਡਾ ਨਾਮ ਕੀ ਹੈ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਜਿੱਦਾਂ ਹੁਣ ਇਸ ਵੇਲੇ ਕਿੰਨਾ ਕੁ ਪਾਣੀ ਆ ਚੁੱਕਾ?
ਇਸ ਵੇਲੇ ਢਾਈ ਫੁੱਟ ਪਾਣੀ ਆਇਆ ਜੀ।
ਢਾਈ ਫੁੱਟ।
ਹਾਂਜੀ,
ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਉਸ ਉਦੋਂ ਵੇਲੇ ਕਿੰਨਾ ਸੀਗਾ?
ਉਦੋਂ ਫੁੱਟ ਫੁੱਟ ਪਾਣੀ ਸੱਟ ਰਿਹਾ ਸੀ ਘਰ ਦੇ ਵਿੱਚ।
ਉਦੋਂ ਫੁੱਟ ਫੁੱਟ ਸੀ ਤੇ ਹੁਣ ਢਾਈ ਫੁੱਟ ਹੋ ਗਿਆ।
ਹਾਂਜੀ ਹਾਂਜੀ, ਢਾਈ।
ਕਿੰਨਾ ਕੁ ਨੁਕਸਾਨ ਉਸ ਵੇਲੇ ਹੋਇਆ ਸੀ ਤੇ ਅੱਜ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਸਾਰਾ ਹੀ ਹੋ ਗਿਆ ਜੀ।
ਹੂੰ
ਹਾਂਜੀ, ਮਕਾਨ ਵੀ ਪਾੜ ਗਿਆ, ਸਭ ਕੁਝ ਖਤਮ ਹੋ ਗਿਆ।
ਹੂੰ ਉਦੋਂ ਅਹ, ਜਦੋਂ ਤੇਈ ਚ ਹੜ੍ਹ ਆਇਆ ਸੀ, ਉਦੋਂ ਦੀਆਂ ਤਰੇੜਾਂ ਆ ਗਈਆਂ, ਪੜ ਗਏ ਸੀ ਮਕਾਨ?
ਮਕਾਨ ਇੱਕ ਡਿੱਗ ਪਿਆ ਜੀ।
ਹੂੰ ਇੱਕ ਡਿੱਗ ਪਿਆ, ਦੋ ਪੜ ਗਏ।
ਹਾਂਜੀ, ਬਾਕੀ ਦੋ ਪਾੜ ਗਏ।
ਤੇ ਹੁਣ ਜੇ ਗੱਲ ਕਰੀਏ ਤਾਂ ਅੱਜ ਫਿਰ ਜਿੱਦਾਂ ਹੜ੍ਹ ਆ ਗਏ ਨੇ ਔਰ ਤੁਸੀਂ ਇੱਕ ਸਮਾਨ ਸਾਰਾ ਚੱਕ ਕੇ ਬਾਹਰ ਰੱਖਿਆ ਹੋਇਆ, ਤੇ ਦੋ ਸਾਲਾਂ ਬਾਅਦ ਜਿਹੜਾ ਇੰਨਾ ਕਰਜ਼ਾ ਵੀ ਚੜ ਜਾਂਦਾ, ਕਿਉਂਕਿ ਤੁਹਾਡੇ ਡੰਗਰ ਵੀ ਜਿਹੜੇ ਉਹ ਸੜਕ ਤੇ ਬੱਝੇ ਹੋਏ ਨੇ।
ਹਾਂਜੀ ਹਾਂਜੀ, ਚਾਰ ਪੰਜ ਲੱਖ ਤੇ ਥੱਲੇ ਆ ਗਏ ਜੀ, ਕਰਜ਼ੇ ਦੇ ਥੱਲੇ।
ਹੂੰ ਹੂੰ
ਪੈਲੀ ਵੀ ਠੇਕੇ ਤੇ, ਉਹ ਵੀ ਸਾਰੀ ਡੁੱਬ ਲੱਭ ਗਈ, ਪੱਠਾ ਡੱਕਾ ਸਭ ਖਤਮ ਹੋ ਗਿਆ ਜੀ।
ਹੂੰ ਹੂੰ ਉ- ਉਦੋਂ ਵੀ ਵੱਡਾ ਨੁਕਸਾਨ ਹੋਇਆ ਸੀ।
ਹਾਂਜੀ, ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਜੀ।
ਹੂੰ
ਹਾਂਜੀ, ਅਜੇ ਤੱਕ ਉੱਪਰ ਨਹੀਂ ਆਏ, ਪਰ ਦੁਬਾਰਾ ਫਿਰ ਉਹੀ ਮਾਰ ਵੱਜੀ ਜੀ।
ਹੂੰ ਮੁਆਵਜ਼ਾ ਮਿਲਿਆ ਸੀ ਉਦੋਂ?
ਕੁਛ ਨਹੀਂ ਮਿਲਿਆ ਜੀ।
ਪਰ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਗਿਰਦਾਵਰੀਆਂ ਕਰਵਾ ਕੇ ਮੁਆਵਜ਼ਾ।
ਇੱਕ ਪੈਸਾ ਵੀ ਨਹੀਂ ਮਿਲਿਆ ਜੀ, ਇੱਕ ਪੈਸੇ ਤੱਕ ਵੀ ਨਹੀਂ, ਕੋਈ ਕੁਛ ਵੀ ਨਹੀਂ ਮਿਲਿਆ ਜੀ।
ਹੂੰ ਹੂੰ ਉਦੋਂ ਕਿੰਨਾ ਕਿੰਨੇ ਦਿਨ ਬਾਹਰ ਰਹੇ ਸੀ ਜਦ ਆਪਦਾ ਘਰ ਛੱਡ ਕੇ?
ਹਾਂਜੀ, ਇੱਕ ਮਹੀਨਾ ਬਾਹਰ ਰਹੇ ਸੀ ਉਸ ਟਾਈਮ।
ਅੱਜ ਕਦੋਂ ਤੋਂ ਇੱਥੇ ਸੜਕ ਦੇ ਉੱਪਰ ਬੈਠੇ?
ਚਾਰ ਦਿਨ ਹੋ ਗਏ ਇੱਥੇ ਬੈਠੇ ਨੂੰ।
ਤਾਂ ਚਾਰ ਦਿਨ ਹੋ ਗਏ ਨੇ ਇਸ ਪਰਿਵਾਰ ਨੂੰ ਸੜਕ ਦੇ ਉੱਪਰ ਬੈਠਿਆਂ, ਔਰ ਇਹ ਪਰਿਵਾਰ ਦੱਸਦਾ ਕਿ ਇਹਨਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹ ਝੋਨਾ ਡੁੱਬ ਗਿਆ ਸੀਗਾ ਤੇ ਅੱਜ ਫੇਰ ਉਹੀ ਝੋਨਾ ਇਸ ਹੜ੍ਹਾਂ ਨੇ ਮਾਰ ਦਿੱਤਾ, ਇਸ ਹੜ੍ਹਾਂ ਨੇ ਖਤਮ ਕਰਤਾ। ਤੁਹਾਨੂੰ ਤਸਵੀਰ ਦਿਖਾਉਣੇ ਆ ਕਿ ਸਤਲੁਜ ਦਰਿਆ ਦਾ ਜਿਹੜਾ ਵਹਿਣ ਹੈ, ਪਾਣੀ ਹੈ, ਉਹ ਥੱਲਿਓਂ, ਕਿਉਂਕਿ ਇੱਥੇ ਨਾਲੇ ਵੀ ਹੈਗੇ ਨੇ, ਥੱਲਿਓਂ ਉੱਪਰ ਕੇ ਤਾਂ ਨੂੰ ਆ ਰਿਹਾ ਤੇ ਇਹ ਪਰਿਵਾਰ ਜਿਹੜਾ ਲਗਭਗ ਚਾਰ ਪੰਜ ਲੱਖ ਰੁਪਈਏ ਦੇ ਥੱਲੇ ਆ ਚੁੱਕਾ। ਸਾਡੇ ਨਾਲ ਇੱਕ ਭੈਣ ਜੀ ਮੌਜੂਦ ਹੈ। ਭੈਣ ਜੀ, ਜੇ ਗੱਲ ਕਰੀਏ, ਉਹ ਤੁਹਾਡਾ ਘਰ ਸਾਹਮਣੇ ਹੈ ਜੀ, ਤੁਸੀਂ ਤਾਂ ਦੱਸਦੇ ਕਿ ਸਾਡੀ ਛੱਤ ਵੀ ਡਿੱਗ ਪਈ ਔਰ ਦੁਬਾਰਾ ਹੁਣ ਫਿਰ ਵੱਡਾ ਨੁਕਸਾਨ ਹੋ ਰਿਹਾ ਜੀ।
ਹਾਂਜੀ, ਬਹੁਤ ਵੱਡਾ ਨੁਕਸਾਨ ਹੋ ਗਿਆ।
ਹੂੰ
ਹਾਂਜੀ, ਗਰੀਬ ਆ ਅਸੀਂ, ਸਾਡੀ ਨਾ ਕੋਈ ਜ਼ਮੀਨ ਹੈ ਨਾ ਕੁਛ, ਮਾਲ ਡੰਗਰ ਤੇ ਹੀ ਅਸੀਂ ਜਾਂ ਬੱਚੇ ਜਿਹੜਾ ਦਿਹਾੜੀ ਦੱਪਾ ਕਰਦੇ ਨੇ।
ਹੂੰ ਹੂੰ
ਹਾਂਜੀ, ਬਹੁਤ ਔਖਾ ਗੁਜ਼ਾਰਾ ਹੁੰਦਾ। ਹੁਣ ਪੰਜ ਲੱਖ ਦੇ ਥੱਲੇ ਆਏ ਤੇ ਲੈ ਭਰਨਾ ਕਿੱਥੋਂ?
ਹੂੰ ਹੂੰ ਕਰਜ਼ਾ ਦੁਬਾਰਾ ਚੜ੍ਹ ਜਾਣਾ।
ਹਾਂਜੀ, ਦੁਬਾਰਾ ਚੜ੍ਹ ਜਾਣਾ।
ਹੂੰ
ਨਾ ਕੋਈ ਡੰਗਰਾਂ ਦੇ ਖਾਣ ਨੂੰ ਤੇ ਨਾ ਉਹਦੇ ਖਾਣ ਨੂੰ ਜੀ।
ਪੱਠੇ ਵੀ ਡੁੱਬ ਗਏ।
ਹਾਂਜੀ, ਪੱਠੇ ਠੇਕੇ ਲਈ ਸੀ, ਪੈਲੀ ਡੁੱਬ ਗਏ।
ਹੂੰ
ਹਾਂਜੀ, ਬਹੁਤ ਔਖਾ ਹੋ ਗਿਆ ਸਾਨੂੰ।
ਤੇ ਰਾਸ਼ਨ ਪਾਣੀ ਹੁਣ ਹੈਗਾ ਅੰਦਰ ਕਿ ਨਹੀਂ?
ਨਹੀਂ, ਰਾਸ਼ਨ ਕਣਕ ਹੈਗੀ ਸੀ ਡਰਮ ਚ, ਉਹ ਵੀ ਵਿੱਚ ਭਰ ਗਿਆ ਪਾਣੀ ਉਹਦੇ ਚ ਵੀ।
ਉਹ ਵੀ ਖਤਮ ਹੋ ਗਈ।
ਹਾਂਜੀ, ਉਹ ਵੀ ਖਤਮ ਹੋ ਗਈ।
ਤੇ ਹੁਣ ਫਿਰ ਕਿਵੇਂ ਰੋਟੀ ਕਿਵੇਂ ਚੱਲੂਗੀ?
ਰੋਟੀ ਹੁਣ ਵੇਖੋ, ਤਾਂ ਦੇਣਾ ਤਾਂ ਕਿਸੇ ਕੁਛ ਹੈ ਨਹੀਂ, ਨਾ ਪਿਛਲੀ ਵਾਰ ਕਿਸੇ ਨੇ ਕੁਛ ਦਿੱਤਾ ਨਾ ਹੁਣ ਦੇਣਾ।
ਹੂੰ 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 ਕਿੰਨਾ ਕੁ ਦੁੱਖ ਲੱਗਦਾ ਹੈ?
ਛੱਤਾਂ ਵੀ ਡਿੱਗ ਪਈਆਂ ਨੇ। ਹਾਂ, ਦੁੱਖ ਤਾਂ ਵੀਰੇ ਬਹੁਤ ਹੈ, ਕੀ ਕਰੀਏ ਹੁਣ।
ਹੂੰ ਕੋਈ ਬਾਂਹ ਫੜਨ ਵਾਲਾ ਵੀ ਹੈ ਨਹੀਂ।
ਜਦੋਂ ਨਾ ਨਾ ਬਾਂਹ ਕਿੰਨੇ ਫੜਨੀ?
ਹੂੰ
ਸਰਕਾਰਾਂ ਨੇ ਆਣ ਕੇ ਪੁੱਛਿਆ ਹੀ ਨਹੀਂ। ਪਿਛਲੀ ਵਾਰ ਵੀ ਐਵੇਂ ਰੋ ਧੋ ਕੇ ਮਹੀਨਾ ਤੇ ਘਰੇ ਚਲੇ ਗਏ ਤੇ ਹੁਣ ਫਿਰ ਬੈਠੇ ਆਂ।
ਹੂੰ ਹੂੰ ਮਾਲ ਡੰਗਰ ਤਾਂ ਜਿਹੜਾ ਹੁਣ ਸਾਹਮਣੇ ਬੈਠਾ ਹੈ, ਪੱਠਾ ਡੁੱਬ ਗਏ ਨੇ, ਖਤਮ ਹੋ ਗਏ ਨੇ।
ਹਾਂਜੀ, ਕੁਛ ਵੀ ਨੀ, ਵਿਚਾਰੀਆਂ ਭੁੱਖੀਆਂ ਬੈਠੀਆਂ, ਪੰਡ ਪੰਡ ਤੂੜੀ ਦੀ ਸ਼ਹਿਰੋਂ ਲਿਆ ਕੇ ਪਾਉਣ ਡਏ।
ਹੂੰ ਤੂੜੀ ਵੀ ਰੁੜ ਗਈ।
ਕਿਸੇ ਨੇ ਪੁੱਛਿਆ ਆਣ ਕੇ ਕੱਲ ਦਾ। ਤੂੜੀ ਵੀ ਰੁੜ ਗਈ।
ਹੂੰ ਆਪਦੇ ਤਾਂ ਸਾਰ ਲੈਂਦਾ ਬੰਦਾ ਔਖਾ ਸੌਖਾ ਹੋ ਕੇ ਰੁੱਖੀ ਮਿੱਸੀ ਖਾ ਕੇ, ਤੇ ਹੁਣ ਤਾਂ ਜਿਹੜੇ ਡੰਗਰ ਨੇ ਉਹ ਹਰਾ ਚਾਰਾ ਖਤਮ ਹੋ ਗਿਆ।
ਜਿੰਨਾ ਪੰਡਾਂ ਖਾਣੀਆਂ ਉਹਨਾਂ ਦਾ ਕੀ ਬਣਨਾ? ਆਪ ਤਾਂ ਨਾ ਵੀ ਮਿਲੇਗੀ ਦਿਹਾੜੀ ਸਾਰ ਲਾਂਗੇ, ਉਹ ਗਰੀਬਣੀਆਂ ਨੂੰ ਸਾਰਨਾ।
ਹੂੰ
ਪਾਣੀ ਇੱਥੇ ਨੀ ਪੀਣ ਨੂੰ, ਕਿਸੇ ਨੇ ਪਾਣੀ ਨੀ ਮਗਰ ਪਹੁੰਚਾਇਆ ਡੰਗਰਾਂ ਦੇ, ਨਾ ਕੁਛ। ਅੱਗੇ ਸਾਰਾ ਕੁਛ ਮਿਲਿਆ ਸੀ, ਉਹ ਐਤਕੀ ਨੀ ਕੁਛ ਵੀ।
ਐਤਕੀ ਕੁਛ ਨਹੀਂ ਮਿਲਿਆ।
ਨਾ, ਅੱਜ ਆਇਆ ਲੰਗਰ ਗੁਰਦੁਆਰੇ ਸਾਹਿਬ ਤੋਂ, ਜੀਤਪੁਰ ਸਾਹਿਬ ਤੋਂ, ਹੋਰ ਕਿਸੇ ਨਹੀਂ ਆਂਦਾ ਇੱਥੇ, ਕੁਛ ਨਹੀਂ ਦਿੱਤਾ।
ਪਰ ਸਰਕਾਰ ਤਾਂ ਕਹਿੰਦੀ ਹੂੰ
ਪਾਣੀ ਦੀ ਬੋਤਲ ਤੱਕ ਵੀ ਨਹੀਂ ਆਈ ਇੱਥੇ।
ਹੂੰ ਪਰ ਸਰਕਾਰ ਨੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਡਿਊਟੀ ਲਾ ਰੱਖੀ ਹੈ ਕਿ ਜਿੰਨੇ ਵੀ ਹੜ੍ਹ ਪੀੜਤ ਨੇ ਉਹਨਾਂ ਤੱਕ ਪੁੱਜਦਾ ਰਾਸ਼ਨ ਤੇ ਡੰਗਰਾਂ ਵਾਸਤੇ ਤੂੜੀ ਔਰ ਹਰਾ ਚਾਰਾ ਮਿਲੇਗਾ।
ਹਾਂ, ਕੁਛ ਨੀ ਵੀਰੇ, ਵੇਖ ਲਓ, ਅਸੀਂ ਆਪ ਮੁੱਲ ਤੂੜੀ ਲਿਆਂਦੀ ਆ, ਹੁਣੇ ਹੀ ਕਾਕਾ ਲੈ ਕੇ ਆਇਆ।
ਹੂੰ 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 ਤਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ, ਬਿਲਕੁਲ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀ ਤੇ ਇਹਨਾਂ ਦੇ ਘਰ ਦੀ ਜਿਹੜੀ ਛੱਤ ਸੀਗੀ ਉਹ ਡਿੱਗ ਪਈ ਸੀ, ਔਰ ਤੁਸੀਂ ਦੇਖ ਸਕਦੇ ਕਿ ਉਹ ਜਿਹੜੀ ਛੱਤ ਉਹ ਅੱਜ ਵੀ ਡਿੱਗੀ ਹੋਈ ਆ।
ਹਾਂਜੀ, ਉਦੋਂ ਦੀ ਮੁੱਲ ਹੀ ਆ ਰਹੀ ਤੂੜੀ।
ਦੋ ਸਾਲਾਂ ਬਾਅਦ ਇਸ ਪਰਿਵਾਰ ਦਾ ਇਹ ਜਿਹੜੇ ਹਾਲਾਤ ਨੇ ਬਦ ਤੋਂ ਬੱਤਰ ਬਣੇ ਪਏ ਨੇ, ਔਰ ਇਸ ਪਰਿਵਾਰ ਇਹ ਪਰਿਵਾਰ ਕਹਿੰਦਾ ਕਿ ਅਸੀਂ ਛੱਤ ਦੇ ਉੱਪਰ ਤਰਪਾਲਾਂ ਲਾ ਕੇ ਜਿਹੜਾ ਉਹ ਗੁਜ਼ਾਰਾ ਕਰ ਰਹੇ ਹਾਂ, ਮੁਆਵਜ਼ਾ ਤੱਕ ਨਹੀਂ ਮਿਲਿਆ। ਔਰ ਪਿਛਲੇ ਸ- ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ ਤਾਂ ਉਦੋਂ ਥੋੜਾ ਬਹੁਤ ਰਾਸ਼ਨ ਪਾਣੀ ਮਿਲਿਆ ਸੀ, ਪਰ ਐਤਕੀ ਤਾਂ ਸਾਨੂੰ ਨਾ ਤਾਂ ਰਾਸ਼ਨ ਪਾਣੀ ਆ ਤੇ ਨਾ ਹੀ ਕੁਝ ਡੰਗਰਾਂ ਦੇ ਖਾਣ ਲਈ ਹੈ। ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋਣੇ ਬਣੇ ਪਏ ਨੇ। ਦੋ ਹਜ਼ਾਰ ਤੇਈ ਦੀ ਵੱਡੀ ਮਾਰ ਵੱਜੀ ਸੀ, ਪੰਜ ਲੱਖ ਰੁਪਇਆ ਚੜ ਗਿਆ ਸੀਗਾ, ਪਰ ਹੁਣ ਫਿਰ ਜਿਹੜੀ ਮਾਰ ਵੱਜੀ ਹੈ, ਦੇਖੋ ਸਕਦੇ ਹੋ ਕਿ ਘਰ ਜਿਹੜਾ ਉਹ ਪਾਣੀ ਦੇ ਵਿੱਚ ਅ, ਜਿਹੜਾ ਡੁੱਬਾ ਹੋਇਆ, ਛੱਤ ਡਿੱਗੀ ਹੋਈ ਹੈ। ਪਰਿਵਾਰ ਦੇ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਬਣੇ ਪਏ ਨੇ, ਔਰ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਉਹ ਚੜਦਾ ਆ ਰਿਹਾ। ਔਰ ਇੱਧਰ ਤੁਹਾਨੂੰ ਤਸਵੀਰਾਂ ਦਿਖਾਉਣੇ, ਇਸ ਪਰਿਵਾਰ ਨੇ ਜਿਹੜੇ ਆਪਣੇ ਡੰਗਰ ਮਾਲ ਔਰ ਦੇਖੋ ਘਰ ਦਾ ਜਿੰਨਾ ਵੀ ਬਿਸਤਰੇ, ਮੰਜੇ ਔਰ ਜਿਹੜਾ ਖਾਣ ਪੀਣ ਦਾ ਮਾੜਾ ਮੋਟਾ ਸਮਾਨ ਬਚਿਆ ਸੀ ਉਹ ਸੜਕ ਦੇ ਉੱਪਰ ਲਿਆ ਕੇ ਰੱਖਿਆ, ਔਰ ਉਹ ਜਿਹੜੇ ਡੰਗਰ ਪਏ ਨੇ, ਡੰਗਰ ਬੱਝੇ ਨੇ ਸੜਕ ਦੇ ਉੱਪਰ, ਇਹ ਵਿਲਕਦੇ ਪਏ ਨੇ, ਕਿਉਂਕਿ ਨਾ ਤਾਂ ਇਹਨਾਂ ਲਈ ਹਰਾ ਚਾਰਾ ਔਰ ਨਾ ਹੀ ਤੂੜੀ ਹੈ। ਮਾਤਾ ਨੇ ਦੱਸਿਆ ਕਿ ਅਸੀਂ ਮੁੱਲ ਲਿਆ ਕੇ ਮੁੱਲ ਲਿਆ ਕੇ ਇਹਨਾਂ ਨੂੰ ਤੂੜੀ ਪਾਈ ਆ, ਉਹ ਵੀ ਸੁੱਕੀ ਤੂੜੀ ਆ। ਤੇ ਤੁਹਾਨੂੰ ਤਸਵੀਰ ਦੇ ਵਿੱਚ ਦਿਖਾਉਣੇ ਆ ਕਿੱਥੇ ਇਹ ਡੰਗਰ ਜਿਹੜੇ ਸੀਗੇ ਹਰਾ ਚਾਰਾ ਤੇ ਨਾਲ ਤੂੜੀ ਖਾਂਦੇ ਸੀ, ਪਰ ਅੱਜ ਜਿਹੜੇ ਹਾਲਾਤ ਬਣ ਗਏ ਉਹ ਸੁੱਕੀ ਤੂੜੀ ਵੀ ਜਿਹੜੀ ਆ ਇਹਨਾਂ ਨੂੰ ਨਸੀਬ ਨਹੀਂ ਹੋ ਰਹੀ। ਸੁੱਕੀ ਤੂੜੀ ਜਿਹੜੀ ਆ ਉਹ ਵੀ ਮੁੱਲ ਲਿਆ ਕੇ ਇਹ ਪਰਿਵਾਰ ਜਿਹੜਾ ਇਹਨਾਂ ਨੂੰ ਖਵਾ ਰਿਹਾ। ਤਾਂ ਮੇਰੇ ਪਿੱਛੇ ਹੋਰ ਪਰਿਵਾਰ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਰਹੱਦੋਂ ਪਾਰ ਜਿਹੜੇ ਪਿੰਡ ਨੇ ਪਾਣੀ ਦੀ ਮਾਰ ਹੇਠ ਨੇ, ਔਰ ਉੱਥੋਂ ਦੇ ਜਿਹੜੇ ਲੋਕ ਸੀ ਉਹ ਉੱਠ ਕੇ ਸੜਕਾਂ ਦੇ ਉੱਪਰ ਆ ਕੇ ਬਹਿ ਗਏ ਨੇ, ਔਰ ਮਾਲ ਡੰਗਰ ਜਿਹੜਾ ਉਹਨਾਂ ਦਾ ਆ ਸੜਕਾਂ ਦੇ ਉੱਪਰ ਹੈਗਾ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਉਹ ਲੋਕ ਨੇ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਝੱਲੀ ਹੈ, ਜਿਨ੍ਹਾਂ ਨੇ ਜੰਗ ਦੀ ਵੀ ਮਾਰ ਝੱਲੀ ਹੈ, ਔਰ ਜੰਗ ਵੇਲੇ ਵੀ ਇਹ ਲੋਕ ਜਿਹੜੇ ਸੀਗੇ ਆਪਣਾ ਘਰ-ਬਾਰ ਪਰਿਵਾਰ ਛੱਡ ਕੇ ਇਸ ਜਗ੍ਹਾ ਦੇ ਉੱਪਰ ਆ ਕੇ ਬੈਠ ਗਏ ਸੀਗੇ, ਔਰ ਹੁਣ ਇਸ ਵੇਲੇ ਇਹ ਡੰਗਰ ਵਿਚਾਰੇ ਲੈ ਕੇ ਇੱਥੇ ਬੈਠੇ ਹੋਏ ਨੇ। ਔਰ ਇੱਧਰ ਤੁਹਾਨੂੰ ਟਰਾਲੀ ਦੇ ਵਿੱਚ ਜਿਹੜਾ ਇਹਨਾਂ ਦਾ ਅ, ਸਾਜੋ ਸਮਾਨ ਹੈ, ਘਰ ਦਾ ਜਿਹੜਾ ਸਮਾਨ ਆ, ਉਹ ਵਿਚਾਰੇ ਇੱਥੇ ਲੈ ਕੇ ਬੈਠੇ ਹੋਏ ਨੇ। ਔਰ ਲਗਭਗ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਜਗ੍ਹਾ ਤੇ ਇਹਨਾਂ ਪਰਿਵਾਰਾਂ ਨੇ ਡੇਰਾ ਲਾਇਆ ਹੋਇਆ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿੰਡ ਬਾਰੇਕੇ ਦੇ ਵਿੱਚ ਇਹਨਾਂ ਲੋਕਾਂ ਲਈ ਇੱਕ ਰਾਹਤ ਕੈਂਪ ਬਣਾਇਆ ਹੋਇਆ, ਪਰ ਰਾਹਤ ਕੈਂਪ ਜਿਹੜਾ ਉਹ ਬੰਦਿਆਂ ਵਾਸਤੇ ਆ, ਜਾਨਵਰਾਂ ਵਾਸਤੇ ਨਹੀਂ ਹੈ, ਜਿਸ ਕਰਕੇ ਇਹ ਲੋਕ ਜਿਹੜੇ ਨੇ ਆਪਣੇ ਡੰਗਰਾਂ ਨੂੰ ਲੈ ਕੇ ਇਹ ਹੁਸੈਨੀ ਵਾਲਾ ਸਰਹੱਦ ਨੂੰ ਜਿਹੜੀ ਸੜਕ ਜਾਂਦੀ ਹੈ, ਮੇਨ ਰੋਡ ਜਾਂਦੀ ਹੈ ਸ਼ਹੀਦੀ ਸਮਾਰਕਾਂ ਨੂੰ, ਉਸ ਦੇ ਉੱਪਰ ਇਹ ਲੋਕ ਬੈਠ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰੇ ਨਾਲ ਪਾਰੋ।
ਅਹ ਮਾਤਾ ਜੀ, ਕਿਹੜਾ ਪਿੰਡ ਆਪਣਾ?
ਆਪਣੀ ਟੈਂਡੀ ਵਾਲਾ।
ਟਿੰਡੀ ਵਾਲੇ ਦੇ ਵਿੱਚ ਜੇ ਗੱਲ ਕਰਦੇ ਤਾਂ ਕਿੱਡਾ ਕੋਈ ਵੱਡਾ ਨੁਕਸਾਨ ਹੋ ਗਿਆ?
ਬੜਾ ਨੁਕਸਾਨ, ਝੋਨੇ ਝਾਨੇ ਸਭ ਤਬਾਹੀ ਫਿਰ ਗਈ, ਕਮਰਿਆਂ ਦੇ ਵਿੱਚ ਪਾਣੀ ਪੈ ਗਿਆ, ਸਾਰਾ ਕੁਛ ਹੀ ਲੁੜ੍ਹ ਗਿਆ।
ਹੂੰ ਹੂੰ
ਤੇ ਮਸੇ ਬਾਲ ਬੱਚੇ ਨੂੰ ਕੱਢ ਕੇ ਲਿਆਂਦਾ, ਮਾਲ ਨੂੰ ਲਿਆਂਦਾ, ਬੜਾ ਮੰਦੇ ਹਾਲ ਹੋ ਗਿਆ ਸੀ।
ਵੇਖ ਲਓ, ਇੱਕ ਮੇਰਾ ਵੀਰਾ ਇੱਥੇ ਰਹਿੰਦਾ ਸੀ, ਉਹ ਵੀ ਮੁੱਕ ਗਿਆ ਪਿਛਲੇ ਸਾਲ।
ਹੂੰ
ਬਹੁਤ ਮੰਦਾ ਹਾਲ ਸਾਡਾ ਹੋ,
ਹੂੰ
ਬੜੇ ਦੁਖੀ ਹੋ ਗਏ। ਕਦੇ ਸਾਨੂੰ ਰੋਲੇ ਦੀ ਮਾਰ ਪੈ ਜਾਂਦੀ, ਕਦੇ ਪਾਣੀ ਦੀ ਮਾਰ ਪੈ ਜਾਂਦੀ, ਬੜੇ ਅਸੀਂ ਦੁਖੀ ਹੈ ਤੇ ਸਾਡੀ ਕੋਈ ਨਹੀਂ ਫਰਿਆਦ ਹੁੰਦਾ, ਕੋਈ ਨਹੀਂ ਸਾਥ ਸਾਡਾ ਦਿੱਤਾ।
ਹੂੰ ਕਿਸੇ ਨੇ ਸਾਰ ਨਹੀਂ ਲਈ। ਹੂੰ ਪਰ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕਹਿੰਦਾ ਵੀ ਅਸੀਂ ਜਿਹੜੇ ਹੜ੍ਹ ਪੀੜਤ ਲੋਕ ਨੇ, ਅਸੀਂ ਉਹਨਾਂ ਦੇ ਡੰਗਰਾਂ ਨੂੰ ਹਰੀ ਤੂ ਹਰਾ ਚਾਰਾ ਦਿੰਨੇ ਆ, ਤੂੜੀ ਦਿੰਨੇ ਆ, ਆਮ ਜਿਹੜੇ ਲੋਕ ਹੈਗੇ ਨੇ ਉਹਨਾਂ ਤੱਕ ਰਾਸ਼ਨ ਪਾਣੀ ਪਹੁੰਚਾਉਂਦੇ। ਇਹੋ ਜਿਹਾ ਕੁਝ ਮਿਲਿਆ ਤੁਹਾਨੂੰ?
ਹਾਂ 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 ਹੁਣ ਹੁਣ ਉਹਨਾਂ ਨੂੰ ਪਤਾ ਲੱਗਾ ਵੀ ਸੜਕਾਂ ਤੇ ਬੈਠੇ ਨੇ, ਕਿੱਥੇ ਬੈਠੇ ਨੇ। ਹੁਣ ਹੱਦ ਰਾਸ਼ਨ ਮਗਰ ਆ ਆ ਰਿਹਾ ਹੈ ਤੇ ਮੱਝਾਂ ਤੇ ਡੰਗਰਾਂ ਰੀ ਅਜੇ ਕੋਈ ਨਹੀਂ ਆ ਰਿਹਾ, ਕੁਛ ਵੀ ਨਹੀਂ ਆ ਰਿਹਾ।
ਤੁਹਾਡੇ ਲਈ ਰਾਸ਼ਨ ਆ ਰਿਹਾ ਤੇ ਡੰਗਰਾਂ ਲਈ? ਹੂੰ ਹੂੰ
ਸਿੱਧਾ ਹੀ ਜਾਂਦਾ ਪਿਆ ਜੀ।
ਨਹੀਂ, ਅਗਾਂਹ ਲਈ ਜਾਂਦੇ ਨੇ। ਹੱਦ ਡੰਗਰ ਨਾ ਪਾਣੀ ਪੀ ਸਕਦੇ ਨਾ ਕੁਛ ਵੀ ਨਹੀਂ, ਭੁੱਖੇ ਤਰਿਆਏ ਖੜੇ ਨੇ।
ਕੁਛ ਨਹੀਂ ਇਹਨਾਂ ਨੇ ਇਹਨਾਂ ਨੇ ਵੀ ਕੁਛ ਨਹੀਂ ਮਿਲਿਆ ਖਾਣ ਨੂੰ?
ਹਾਂ, ਇਹਨਾਂ ਨੂੰ ਕੁਛ ਨਹੀਂ।
ਕੋਈ ਤੂੜੀ ਤਾੜੀ ਕੁਛ ਹੋਰ ਸੁੱਕੀ ਤੂੜੀ ਮਿਲੀ ਹੋਵੇ?
ਹਾਂਜੀ, ਸੁੱਕੀ ਤੂੜੀ ਮਿਲੀ ਹੈ, ਉਹ ਰੁੱਗ ਰੁੱਗ ਪਾ ਦੇਈਦਾ। ਉਹਨਾਂ ਦਾ ਕੀ ਬਣਦਾ ਇੰਨੀ ਕੁ ਚੀਜ਼ ਦਾ?
ਹੂੰ
ਉਹ ਵਿਚਾਰੇ ਆਪ ਮੰਗ ਤੇ ਜਾਂਦੀ ਹੈ।
ਬੜੇ ਔਖੇ।
ਹੂੰ ਜੰਗ 'ਚ ਵੀ ਉੱਠ ਕੇ ਆ ਗਏ ਸੀਗੇ?
ਹਾਂ, ਜੰਗ ਵਿੱਚ ਵੀ ਉੱਠ ਕੇ ਆ ਗਏ ਸੀ, ਫਿਰ ਗਏ ਚਲੇ ਸੀ, ਫਿਰ ਗਏ ਤੇ ਅਜੇ ਵੀ ਅੱਧਾ ਕਿਸਮਾਨ ਕੋਈ ਵਿੱਚੇ ਪਿਆ, ਕੋਈ ਬਾਹਰ ਕੱਢਾ। ਬੜਾ ਬਹੁਤ ਦੁੱਖ ਸਾਨੂੰ।
ਘਰਾਂ 'ਚ ਪਾਣੀ ਵੜਿਆ?
ਹਾਂ, ਘਰਾਂ ਚ ਅੰਦਰਾਂ ਚ ਪਾਣੀ ਲੱਕ ਲੱਕ ਜਿੱਡਾ ਹੋ ਗਿਆ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇਗਾ ਤੁਹਾਡੇ ਮੁਤਾਬਕ?
ਹਾਂ, ਬਹੁਤ ਮੰਦਾ, ਬੜਾ ਨੁਕਸਾਨ ਹੋ ਗਿਆ, ਕੁਛ ਵੀ ਨਹੀਂ, ਕੱਖ ਵੀ ਰਹਿ ਗਿਆ ਤੇ ਬਹੁਤ ਮੰਦੇ ਹਾਲ ਸਾਡੇ ਹੋ ਗਏ ਤੇ ਬੜੇ ਮੁਸ਼ਕਲ ਕਰਕੇ ਨਿਕਲੇ ਅਸੀਂ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਦੋਂ ਵੀ ਵੱਡਾ ਨੁਕਸਾਨ ਹੋਇਆ।
ਹਾਂ ਹਾਂ, ਉਦੋਂ ਹੀ ਬੜਾ ਨੁਕਸਾਨ ਹੋ ਗਿਆ। ਉਦੋਂ ਵੀ ਸਾਡਾ ਇਹੋ ਤਰ੍ਹਾਂ ਹੀ ਹਾਲ, ਬਹੁਤ ਮੰਦਾ। ਕੋਈ ਸਾਨੂੰ ਥਾਂ ਮਿਲਦੀ ਨਹੀਂ ਪਿਛਾਂ ਵੀ ਪਿਛਾਂ ਇੱਕ ਇੱਕ ਕਮਰਾ ਸਾਨੂੰ ਮਿਲ ਜਾਵੇ ਵੀ ਚੱਲ ਅਸੀਂ ਉੱਥੇ ਚੀਜ਼ ਵਾਸਤੇ ਬਾਲ ਬੱਚਾ ਕੱਢ ਕੇ ਜਦ ਫਸਲ ਬੀਜਣਾ ਹੋਵੇ, ਚੱਲ ਅਸੀਂ ਉੱਥੇ ਜਾਂਦੇ ਹਾਂ, ਫਸਲ ਬੀਜ ਕੇ ਫਿਰ ਆ ਜਾਂਦੇ ਹਾਂ। ਇੰਨਾ ਬਹੁਤ ਮੰਦਾ ਹਾਲ ਹੋ ਜਾਂਦਾ ਹੈ। ਫਿਰ ਸਾਡਾ ਨਾ ਕੋਈ ਫਸਲ ਰਹਿ ਜਾਂਦਾ, ਬੜੇ ਕਰਜ਼ਿਆਂ ਨਾਲ ਹੀ ਭੱਜ ਜਾਈਦਾ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਕੋਈ ਮੁਆਵਜ਼ਾ ਮਿਲਿਆ ਸੀਗਾ?
ਹਾਂ, ਉਦੋਂ ਹੀ ਬਹੁਤ ਕੁਛ ਕੁਛ ਵੀ ਨਹੀਂ ਮਿਲਾ ਸਾਨੂੰ, ਕੋਈ ਸੂਈ ਜਿੰਨਾ ਵੀ ਚੀਜ਼ ਨਹੀਂ ਮਿਲੀ ਸਾਨੂੰ।
ਕੁਛ ਨਹੀਂ ਮਿਲਿਆ।
ਹਾਂ, ਕੁਛ ਨਹੀਂ ਮਿਲਾ। ਜੋ ਕੋ ਜੋ ਵੀ ਫਸਲ ਅਮ, ਫਨਾ ਹੁੰਦਾ ਹੈ ਨਾ, ਵੀ ਫਸਲ ਨਹੀਂ ਹੁੰਦਾ ਹੈ, ਉਹ ਵੀ ਸਾਡੇ ਕੁਛ ਵੀ ਨਹੀਂ ਸਾਨੂੰ ਟੱਕਰਦਾ ਵੀ ਫਸਲ ਵਾਹੀ ਖਤਮ ਹੋ ਗਈ, ਇੰਨਾ ਕਰਜ਼ਾ ਉੱਤੇ ਚੜ ਗਿਆ, ਉਹ ਵੀ ਸਾਨੂੰ ਕੋਈ ਪੈਸਾ ਨਹੀਂ ਮਿਲਦਾ।
ਤਾਂ ਬਿਲਕੁਲ ਹੜ੍ਹਾਂ। ਹੂੰ ਹੂੰ ਉਦੋਂ ਵੀ ਕਰਜ਼ਾ ਚੜ ਗਿਆ ਤਾਂ ਹੁਣ ਫਿਰ ਚੜ ਗਿਆ।
ਹਾਂ ਹਾਂ, ਹੁਣ ਫਿਰ ਚੜ ਗਏ, ਬੜੇ ਮੰਦੇ ਹਾਲ ਹੋ ਗਏ ਬਹੁਤ।
ਹੂੰ ਤਾਂ ਬਿਲਕੁਲ ਹੜ੍ਹਾਂ ਦੀ ਮਾਰ ਨੇ ਇਹਨਾਂ ਲੋਕਾਂ ਨੂੰ ਕਰਜ਼ਾਈ ਕਰਕੇ ਰੱਖ ਦਿੱਤਾ, ਸਾਰ ਲੈਣ ਵਾਲਾ ਕੋਈ ਨਹੀਂ ਹੈ। ਇੱਧਰ ਸਾਡੇ ਨਾਲ ਬਜ਼ੁਰਗ ਬੈਠਾ ਸੀ, ਗੱਲਬਾਤ ਇਹਨਾਂ ਨਾਲ ਵੀ ਕਰਦੇ ਆ। ਕੀ ਨਾਮ ਕੀ ਹੈ ਤੁਹਾਡਾ?
ਗੁਰਚਰਨ।
ਗੁਰਚਰਨ ਜੀ, ਕਿੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਨੇ ਪਿੱਛੇ?
ਬਹੁਤ ਹੋ ਚੁੱਕੇ, ਲੋੜਾਂ ਬਹੁਤ ਪੈ ਰਹੀਆਂ ਪਾਣੀ ਦੀਆਂ।
ਹੂੰ
ਅੰਦਰ ਪਾਣੀ ਵੜ ਕੇ ਥਾਵਾਂ ਬਹਿ ਗਈਆਂ, ਦਾਣੇ ਲੁੜ੍ਹ ਗਏ। ਬਾਲ ਬੱਚਾ ਕੱਢਿਆ ਰਾਤ ਦੇ ਇੱਕ ਵਜੇ, ਉਹ ਬੱਸ ਗਈ ਇੱਥੋਂ ਉੱਤੇ ਚੜਾ ਕੇ ਲੈ ਆਂਦੇ ਨੇ ਬਾਹਰ ਕੇ ਸਕੂਲ ਵਿੱਚ। ਅਸੀਂ ਪਸ਼ੂ ਲੈ ਕੇ ਬੈਠੇ ਇੱਥੇ ਬਾਹਰ ਰੋਡ ਤੇ।
ਕਿੰਨੇ ਦਿਨ ਹੋ ਗਏ ਬੈਠੇ ਨੂੰ?
ਅੱਜ ਹੋ ਗਏ ਚੌਥਾ ਦਿਨ।
ਚਾਰ ਦਿਨਾਂ ਦੇ ਵਿੱਚ ਕੋਈ ਪੱਠਾ ਦੱਥਾ ਜਾਂ ਤੂੜੀ ਮਿਲੀ ਹੈ?
ਕੋਈ ਨਹੀਂ ਮਿਲੀ ਜੀ। ਇਹ ਸਿੱਧਾ ਜਾਂਦੀ ਰਾਜੋ ਕੇ ਗੱਟੀ ਚਾਂਦੀ ਵਾਲੇ, ਇੱਥੇ ਕੋਈ ਨਹੀਂ ਖਲੋਂਦਾ।
ਕਿਸੇ ਨੇ ਪੁੱਛਿਆ ਨਹੀਂਗਾ?
ਨਹੀਂ ਜੀ ਪੁੱਛਿਆ।
ਹੂੰ। ਕਿੰਨਾ ਕੁ ਕਰਜ਼ਾ ਚੜ ਗਿਆ ਹੋਵੇਗਾ ਹੁਣ ਤੁਹਾਡੇ ਤੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਉਹ ਫਲੱਡ ਆਏ ਸੀਗੇ, ਉਤੋਂ ਆ ਜੰਗ ਆ ਗਈ ਤਿੰਨ ਚਾਰ ਮਹੀਨੇ ਪਹਿਲਾਂ, ਤੇ ਆ ਹੁਣ ਹੜ੍ਹ ਆ ਗਏ।
ਸਰਕਾਰ ਗੱਲ ਸੁਣਦੀ ਕੋਈ ਨਹੀਂ। ਪਰਾਰ ਝੋਨੇ ਡੁੱਬ ਗਏ, ਐਤਕੀ ਉਹੀ ਹਾਲ ਮੋਹ ਫਿਰ ਹੋ ਗਏ। ਫਿਰ ਸਾਲ ਦੇ ਵਿੱਚ ਰੌਲਾ ਪੈ ਗਿਆ, ਉਹਦੇ ਉੱਠ ਇੱਥੇ ਆ ਗਏ, ਉਹਦੇ ਮੁੜ ਹਟ ਕੇ ਪਿੱਛਾ।
ਹੂੰ। ਤਾਂ ਬਿਲਕੁਲ ਇਹ ਹਾਲਾਤ ਬਣੇ ਹੋਏ ਨੇ ਇਹਨਾਂ ਲੋਕਾਂ ਦੇ ਜਿਹੜੇ ਸਰਹੱਦੋਂ ਪਾਰ ਪਿੰਡ ਨੇ, ਸਤਲੁਜ ਦਰਿਆ ਦੀ ਮਾਰ ਹੇਠ ਇਹ ਪਿੰਡ ਨੇ। ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਲੋਕਾਂ ਨੇ ਵੱਡੀ ਮਾਰ ਝੱਲੀ ਸੀ, ਕਿਉਂਕਿ ਉਸ ਵੇਲੇ ਵੀ ਇਹ ਲੋਕ ਜਿਹੜੇ ਸੀਗੇ ਡੁੱਬ ਚੁੱਕੇ ਸੀਗੇ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਸੀ, ਝੋਨੇ ਦੀ ਫਸਲ ਜਿਹੜੀ ਉਹ ਖਤਮ ਹੋ ਗਈ ਸੀ, ਕਰਜ਼ਾ ਜਿਹੜਾ ਮਨਾਂ ਮੂੰਹੀਂ ਚੜ ਗਿਆ ਸੀ। ਤੇ ਅੱਜ ਫਿਰ ਦੋ ਹਜ਼ਾਰ ਪੱਚੀ ਆ ਗਿਆ ਤੇ ਅੱਜ ਫਿਰ ਇਹ ਲੋਕ ਇਹਨਾਂ ਸੜਕਾਂ ਦੇ ਉੱਪਰ ਜਿਹੜੇ ਉਹ ਬੈਠੇ ਹੋਏ ਨੇ। ਤੇ ਇੱਧਰ ਸਾਡੇ ਨਾਲ ਕੁਝ ਹੋਰ ਲੋਕ ਮੌਜੂਦ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਘਰ ਛੱਡ ਕੇ ਇਹਨਾਂ ਸੜਕਾਂ ਤੇ ਆ ਕੇ ਇਹ ਪਰਿਵਾਰ ਰੋਲ ਰਹੇ ਨੇ, ਸਾਰ ਲੈਣ ਵਾਲਾ ਕੋਈ ਨਹੀਂ ਹੈ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੌਨ ਆ ਜੀ।
ਅ, ਜੌਨ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਪਿੱਛੇ?
ਸਾ- ਅਸੀਂ ਇੱਧਰ ਦੇ ਇਲਾਕੇ ਰਹਿਣ ਵਾਲੇ ਜੀ, ਦੇਖ ਅਸੀਂ ਤਾਂ ਆਏ ਸਾਈਡ ਤੋਂ ਦੇਖਣ ਆਏ ਸਹੀ।
ਹਾਂ, ਵੇਖਣ ਆਏ ਸੀਗੇ?
ਹਾਂਜੀ, ਕਾਫੀ ਜ਼ਿਆਦਾ ਨੁਕਸਾਨ ਤਾਂ ਹੋਇਆ।
ਹੂੰ।
ਹਾਂਜੀ।
ਵੱਡਾ ਨੁਕਸਾਨ ਹੋਇਆ।
ਹਾਂ, ਬਹੁਤ ਜ਼ਿਆਦਾ।
ਆਪਣੇ ਰਿਸ਼ਤੇਦਾਰ ਰਹਿੰਦੇ ਇੱਧਰ?
ਨਹੀਂ, ਰਿਸ਼ਤੇਦਾਰ ਤਾਂ ਨਹੀਂ, ਅਸੀਂ ਸਾਡੇ ਇੱਥੇ ਫਿਰੋਜ਼ਪੁਰ ਚ ਰਿਸ਼ਤੇਦਾਰ।
ਹਾਂ।
ਹਾਂਜੀ।
ਤਾਂ ਬਿਲਕੁਲ ਇਹ ਉਹ ਲੋਕ ਨੇ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਝੱਲੀ ਹੈ, ਪਰ ਨਹੀਂ ਪਰਾਰ ਦੋ ਹਜ਼ਾਰ ਤੇਈ ਦੇ ਵਿੱਚ ਵੱਡੀ ਮਾਰ ਝੱਲੀ ਤੇ ਅੱਜ ਫਿਰ ਉਹੀ ਮਾਰ ਜਿਹੜਾ ਝੱਲ ਰਿਹਾ, ਸੜਕਾਂ ਦੇ ਉੱਪਰ ਬੈਠੇ ਨੇ, ਚਾਰ ਦਿਨ ਹੋ ਗਏ ਆ, ਸਾਰ ਲੈਣ ਵਾਲਾ ਕੋਈ ਨਹੀਂ ਹੈ।
ਤੇ।
ਤੂੜੀ ਤੱਕ ਜਿਹੜਾ ਸੁੱਕੀ ਤੂੜੀ ਤੱਕ ਇਹਨਾਂ ਡੰਗਰਾਂ ਤੱਕ ਨਹੀਂ ਪਹੁੰਚੀ, ਡੰਗਰ ਜਿਹੜੇ ਭੁੱਖੇ ਵਿਲਕ ਰਹੇ ਨੇ। ਔਰ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਇਹਨਾਂ ਡੰਗਰਾਂ ਤੱਕ ਹਰਾ ਚਾਰਾ ਪਹੁੰਚਾ ਰਹੇ ਹਾਂ, ਅਸੀਂ ਇਹਨਾਂ ਡੰਗਰਾਂ ਤੱਕ ਤੂੜੀ ਪਹੁੰਚਾ ਰਹੇ ਹਾਂ, ਪਰ ਹਾਲਾਤ ਕੁਝ ਜਿਹੜੇ ਆ ਹੋਰ ਕ- ਅ, ਬਿਆਨ ਕਰ ਰਿਹਾ, ਕਿਉਂਕਿ ਜਿਹੜੀ ਗਰਾਊਂਡ ਰਿਪੋਰਟ ਇਹ ਕਹਿ ਰਹੀ ਆ ਕਿ ਇਹਨਾਂ ਡੰਗਰਾਂ ਦੇ ਮੂਹਰੇ ਜਿਹੜੀ ਆ ਸੁੱਕੀ ਤੂੜੀ ਆ, ਇਹ ਖਾ ਕੇ ਵਿਚਾਰੇ ਇਹ ਢਿੱਡ ਭਰ ਰਹੇ ਨੇ। ਪਤਾ ਨਹੀਂ ਕੱਲ ਨੂੰ ਇਹਨਾਂ ਨੂੰ ਸੁੱਕੀ ਤੂੜੀ ਨਸੀਬ ਹੋਣੀ ਹੈ ਕਿ ਨਹੀਂ ਹੋਣੀ। ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਉਹ ਦਾਅਵੇ ਕਰ ਰਿਹਾ, ਉਹਨਾਂ ਦਾਅਵਿਆਂ ਨੂੰ ਪੂਰਾ ਕਰੇ, ਇਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਵੇ, ਇਹਨਾਂ ਲੋਕਾਂ ਤੱਕ ਤੂੜੀ ਪਹੁੰਚਾਵੇ, ਤਾਂ ਜੋ ਇਹ ਡੰਗਰ ਜਿਹੜੇ ਭੁੱਖੇ ਬੇਜ਼ਮਾਨੇ ਵਿਲਕ ਰਹੇ ਨੇ, ਇਹ ਘੱਟੋ ਘੱਟ ਆਪਣਾ ਢਿੱਡ ਤਾਂ ਭਰ ਸਕਣ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, ਫਿਰੋਜ਼ਪੁਰ।